ਅੰਤਰਰਾਸ਼ਟਰੀ ਕਬੱਡੀ ਕੋਚ ਅਤੇ ਕੱਬਡੀ ਖਿਡਾਰੀ ਦੇਵੀ ਦਿਆਲ ਸ਼ਰਮਾ ਨਹੀਂ ਰਹੇ। ਛਿਹੱਤਰ ਸਾਲਾ ਸ਼ਰਮਾ ਨੇ ਆਪਣੇ ਆਖਰੀ ਸਾਹ ਫੋਰਟਿਸ ਹਸਪਤਾਲ ਵਿੱਚ ਲਏ। ਉਹਨਾਂ ਦਾ ਸ਼ੂਗਰ ਵੱਧ ਜਾਣ ਕਾਰਨ ਚੌਦਾਂ ਜਨਵਰੀ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ। ਉਹਨਾਂ ਦੀ ਨਾਜ਼ੁਕ ਹਾਲਤ ਦੇ ਚਲਦਿਆਂ ਉਹਨਾਂ ਦੀ ਬੇਟੀ ਸਵੇਰੇ ਹੀ ਉਹਨਾਂ ਨੂੰ ਮਿਲਣ ਲਈ ਵਿਦੇਸ਼ ਤੋਂ ਹਸਪਤਾਲ ਵਿੱਚ ਪੁੱਜੀ। ਦੇਵੀ ਦਿਆਲ ਸ਼ਰਮਾ ਅੰਤਿਮ ਸਮੇਂ ਤੱਕ ਕਬੱਡੀ ਨੂੰ ਪ੍ਰਫੁੱਲਤ ਕਰਨ ਲਈ ਜੁਟੇ ਰਹੇ। ਉਹਨਾਂ ਨੇ ਆਪਣੇ ਬੇਟੇ ਅਲੰਕਾਰ ਟੋਨੀ ਦੀ ਯਾਦ ਵਿੱਚ ਆਪਣੇ ਪਿੰਡ ਵਿੱਚ ਕਬੱਡੀ ਦੇ ਨਵੇਂ ਖਿਡਾਰੀਆਂ ਨੂੰ ਚੇਟਕ ਲਗਾਉਣ ਅਤੇ ਮੁਫਤ ਸਿਖਲਾਈ ਦੇਣ ਲਈ ਇੱਕ ਅਕੈਡਮੀ ਵੀ ਖੋਲ੍ਹੀ ਹੋਈ ਸੀ। ਪੰਜਾਬ ਦੀ ਮਾਂ ਖੇਡ ਕਬੱਡੀ ਖੇਡ ਦੇ ਭੀਸ਼ਮ ਪਿਤਾਮਾ ਵਜੋਂ ਸਤਿਕਾਰੇ ਜਾਂਦੇ ਹਨ। ਸ਼ਰਮਾ ਦੇ ਸੰਸਾਰ ਤੋਂ ਰੁਖਸਤ ਹੋ ਜਾਣ ਨਾਲ ਖੇਡ ਪ੍ਰੇਮੀਆਂ ਵਿੱਚ ਸ਼ੋਕ ਦੀ ਲਹਿਰ ਫੈਲ ਗਈ।
ਕੁਲਦੀਪ ਸਿੰਘ ਹੈ ਜੀ ਮੇਰਾ ਨਾਮ।
ਕੁਲਦੀਪ ਜੀ, ਕੀ ਨਾਮ ਸੀ ਇਹਨਾਂ ਦਾ, ਕੋਚ ਸਾਹਿਬ ਦਾ? ਤੇ
ਤੇ ਕੀ ਇਹਨਾਂ ਦਾ ਜੀਵਨ ਸੀਗਾ ਹੁਣ ਤੱਕ?
ਦੇਵੀ ਦਿਆਲ, ਦੂਸਰਾ ਦੇਵੀ ਦਿਆਲ ਨਹੀਂ ਕੋਈ ਬਣ ਸਕਦਾ। ਦੇਵੀ ਦਿਆਲ ਆਪਣੇ ਆਪ ਦੇ ਵਿੱਚ ਇੱਕ ਨਾਂ ਸੀ। ਸੰਨ ਇਕਹੱਤਰ ਬਹੱਤਰ ਤੋਂ ਇਹਨਾਂ ਨੇ ਆਪਣੀ ਕੈਰੀਅਰ ਸ਼ੁਰੂ ਕੀਤਾ ਖੇਡਣ ਦਾ। ਮਾਲਵਾ ਕਾਲਜ ਬੌਂਦਲੀ ਸਮਰਾਲਾ ਦੇ ਵਿੱਚ best athlete, best player of hockey C. B A ਇਹਨਾਂ ਨੇ ਇੱਥੇ ਕੀਤੀ ਔਰ ਕੰਗ ਸਾਹਿਬ ਤੋਂ ਇਹਨਾਂ ਨੇ ਆਪਦਾ ਮਾਰਗਦਰਸ਼ਨ ਲਿਆ ਜੋ ਡੀਪੀ ਸੀ। ਉਸ ਤੋਂ ਬਾਅਦ ਇਹਨਾਂ ਨੇ ਜਲੰਧਰ ਐਮਏ ਕੀਤੀ। ਜਲੰਧਰ ਐਮਏ ਕਰਨ ਤੋਂ ਬਾਅਦ ਫਿਰ ਇਹ ਬਤੌਰ ਕੋਚ ਉਸ ਵੇਲੇ ਪ੍ਰਕਾਸ਼ ਸਿੰਘ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਉਸ ਵੇਲੇ ਇਹਨਾਂ ਨੇ ਜੁਆਇਨ ਕੀਤਾ ਐਜ ਏ ਕਬੱਡੀ ਕੋਚ। ਉਸ ਤੋਂ ਬਾਅਦ ਇਹਨਾਂ ਦੀ ਪਹਿਲਾਂ ਪਹਿਲਾਂ ਜੋ ਅਪਾਇੰਟਮੈਂਟ ਸੀ ਉਹ ਸਾਹਨੇਵਾਲ ਪਿੰਡ ਤੇ ਰਹੀ ਹੈ ਤੇ ਉੱਥੇ ਜ਼ਿਆਦਾ ਇਹਨਾਂ ਨੇ ਪਲੇਅਰ ਤਿਆਰ ਕੀਤੇ ਨੇ। ਫਿਰ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਕੋਚ ਤੋਂ ਫਿਰ ਇਹਨਾਂ ਦੀ ਪ੍ਰਮੋਸ਼ਨ ਹੋ ਗਈ, ਡੀਐਸਓ ਬਣ ਗਏ ਸੀ। ਫਿਰ ਇਹ ਰੋਪੜ ਤੋਂ ਡਿਸਚਾਰਜ ਹੋ ਗਏ ਸੀ, ਮਤਲਬ ਸੇਵਾ ਮੁਕਤ ਹੋ ਗਏ ਸੀ। ਉਸ ਤੋਂ ਬਾਅਦ ਹੁਣ ਇਹ ਅਠਾਨਵੇਂ ਦੇ ਵਿੱਚ ਇਹਨਾਂ ਨੇ ਆ ਕੇ ਇੱਥੇ ਅਲੰਕਾਰ ਟੋਨੀ ਕਬੱਡੀ ਅਕੈਡਮੀ ਦਾ ਰੱਖਿਆ ਨਿਊ, ਤੇ ਉੱਥੇ ਅੱਠ ਸਾਲ ਮੈਨੂੰ ਇਹਨਾਂ ਦੇ ਨਾਲ ਸਹਾਇਕ ਕੋਚ ਸੇਵਾ ਕਰਨ ਦਾ ਮੌਕਾ ਮਿਲਿਆ। ਦਸ ਸਾਲ ਕਰੀਬ ਮੈਂ ਅੱਠ ਤੱਕ ਇਹਨਾਂ ਦੇ ਨਾਲ ਰਿਹਾ ਤੇ ਨਾਲ ਤਾਂ ਮੈਂ ਪੰਦਰਾਂ ਸੋਲਾਂ ਸਾਲ ਤੋਂ ਹੀ ਰਹਿੰਦਾ ਸੀ, ਛੋਟਾ ਹੁੰਦਾ ਹੀ ਸੱਤ ਅੱਠ ਸਾਲ ਦਾ ਸੀ ਜਦੋਂ ਮੈਂ, ਤੇ ਬਸ ਉਹਨਾਂ ਦੇ ਨਾਲ ਦਾ ਕੋਈ ਇਨਸਾਨ ਹੋਰ ਬਣ ਨਹੀਂ ਸਕਦਾ। ਇੱਕ ਵਧੀਆ ਇਨਸਾਨ ਵੀ ਸੀ, ਇੱਕ ਵਧੀਆ ਪਲੇਅਰ ਵੀ ਸੀ। ਉਹਨਾਂ ਦੇ ਕੁਝ ਕਹਿ ਨਹੀਂ ਸਕਦੇ, ਅਗਰ ਤੁਸੀਂ ਪੁੱਛੋ ਤਾਂ ਕੁਝ ਮੈਂ ਦੱਸ ਸਕਦਾ।
ਗੱਲ ਕਰੀਏ ਇੰਡੀਆ ਤੇ ਪਾਕਿਸਤਾਨ ਦੇ ਮੈਚ ਦੀ, ਤਾਂ ਇੰਡੀਆ ਤੇ ਪਾਕਿਸਤਾਨ ਦੇ ਮੈਚ ਦੀ ਕੋਚਿੰਗ ਤੌਰ ਤੇ ਇਹਨਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਸੀਗੀ ਪਹਿਲੇ ਮੈਚ?
ਇਹ ਸਾਡੇ ਪਿੰਡ ਦੇ ਵਿੱਚ ਜੀ ਇੱਥੇ ਦੋ ਵਾਰ ਪਾਕਿਸਤਾਨ ਦਾ ਮੈਚ ਹੋਇਆ ਪਿੰਡ ਕੁੱਬੇ ਦੇ ਵਿੱਚ ਸੀਐਮ ਬਾਦਲ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਦੋ ਦੋਹਾਂ ਨੇ ਇੱਥੇ ਸ਼ਿਰਕਤ ਕੀਤੀ ਹੈ ਤੇ ਇਸ ਆਪਣੇ ਇਨਸਾਨ ਦੀ ਸਦਕਾ ਇੰਨਾ ਇਹਨਾਂ ਦਾ ਉਹ ਪ੍ਰੇਜ਼ ਕਰਦੇ ਸੀ ਵੀ ਬਹੁਤ ਉਹਨਾਂ ਨੂੰ ਲਾਈਵ ਕਰ ਲਵ ਕਰਦੇ ਸੀ। ਤੇ ਪਿੰਡ ਦੇ ਵਿੱਚ ਇਹਨਾਂ ਨੇ ਸਟੇਡੀਅਮ ਲਈ ਜਿਹੜੀ ਜ਼ਮੀਨ ਸੀ, ਉਹ ਬੰਦੇ ਨੂੰ ਆਪਣੇ ਭਾਵਾਂ ਰਾਹੀਂ ਮਨਾਇਆ ਕਿ ਤੁਸੀਂ ਇੱਥੇ ਸਟੇਡੀਅਮ ਬਣਾਓ। ਸਟੇਡੀਅਮ ਵੀ ਬਣਾਇਆ ਤੇ ਜਿਮਨੇਜ਼ੀਅਮ ਹਾਲ ਵੀ ਬਣਵਾਇਆ। ਬਹੁਤ ਜਾਣੀ ਇਹਨਾਂ ਨੇ ਪਿੰਡ ਲਈ ਕੁਝ ਕੀਤਾ। ਗੁਰਦੁਆਰਾ ਸਾਹਿਬ ਵੀ ਇਹਨਾਂ ਨੇ ਬਣਵਾਇਆ ਡੇਢ ਕਰੋੜ ਰੁਪਏ ਦੇ ਵਿੱਚ, ਚਾਹੇ ਪੈਸੇ ਉਹ ਪਿੰਡ ਦੇ ਸੀ, ਪਰ ਇਹਨਾਂ ਦੀ ਮੈਨੇਜਮੈਂਟ ਦੇ ਮੁਤਾਬਕ ਉਹ ਸਾਰਾ ਕੁਝ ਕੀਤਾ ਗਿਆ ਸੀ। ਤੇ।
ਮੇਰਾ ਨਾਮ ਸੁਰਿੰਦਰ ਕਾਲਾ, ਪਿੰਡ ਮਾਲਪੁਰ, ਐਜ਼ ਏ ਕਬੱਡੀ ਪਲੇਅਰ। ਮੇਰੇ ਉਸਤਾਦ ਸ਼੍ਰੀ ਦੇਵੀ ਦਿਆਲ ਜੀ, ਕਬੱਡੀ ਦੇ ਅਨਮੋਲ ਹੀਰਾ, ਜਿਨ੍ਹਾਂ ਦਾ ਜਨਮ ਉੱਨੀ ਸੌ ਸੰਤਾਲੀ ਦੇ ਵਿੱਚ ਹੋਇਆ, ਅੱਜ ਸਾਨੂੰ ਸਦਾ ਦੇ ਲਈ ਵਿਛੋੜਾ ਦੇ ਗਏ ਨੇ, ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਇਸ ਕਬੱਡੀ ਜਗਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਜਿਸ ਨੇ ਆਪਣੇ ਪਹਿਲਾਂ ਜ਼ਮਾਨੇ ਦੇ ਵਿੱਚ ਆਪ ਬਹੁਤ ਤਕੜੀ ਕਬੱਡੀ ਖੇਡੀ। ਉਸ ਤੋਂ ਬਾਅਦ ਅਕੈਡਮੀ ਬਣਾਈ ਅਲੰਕਾ ਟੋਨੀ ਦੇ ਨਾਂ ਤੇ। ਉਹਨਾਂ ਨੇ ਅਨੇਕਾਂ ਖਿਡਾਰੀ ਤਿਆਰ ਕੀਤੇ, ਜੋ ਕਿ ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਖੇਡ ਰਹੇ ਨੇ ਅਤੇ ਅਕੈਡਮੀ ਦਾ ਨਾਮ ਉੱਚਾ ਕਰ ਰਹੇ ਨੇ। ਅਨੇਕਾਂ ਪਲੇਅਰਾਂ ਨੂੰ ਉਹਨਾਂ ਨੇ ਮਿਹਨਤ ਕਰਾ ਕੇ ਬਾਹਰ ਵਿਦੇਸ਼ਾਂ ਦੇ ਵਿੱਚ ਸੈੱਟ ਹੋਏ ਨੇ, ਉਹ ਆਪਣਾ ਰੁਜ਼ਗਾਰ ਵਧੀਆ ਕਮਾ ਰਹੇ ਨੇ। ਇਸ ਟਾਈਮ ਪੰਜਾਬ, ਸਾਡੇ ਪੰਜਾਬ ਨੂੰ ਨਹੀਂ, ਹਿੰਦੁਸਤਾਨ ਨੂੰ ਨਹੀਂ, ਬਲਕਿ ਕਬੱਡੀ ਜਗਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ, ਉਹ ਜੋ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ। ਨਹੀਂ, ਮੇਰੇ ਤੋਂ ਬਹੁਤ ਸੀਨੀਅਰ ਸੀਗੇ, ਮੈਂ ਤਾਂ ਉਹਨਾਂ ਨੂੰ ਕਬੱਡੀ ਦੀਆਂ ਬਰੀਕੀਆਂ ਸਿੱਖੀਆਂ ਨੇ, ਮੇਰੇ ਤਾਂ ਉਸਤਾਦ ਸੀਗੇ। ਉੱਨੀ ਸੌ ਪਚਾਸੀ ਦੇ ਵਿੱਚ ਉਹਨਾਂ ਨੂੰ ਮੰਡੀ ਬੋਰਡ ਵੱਲੋਂ ਕੋਚ ਵਿੱਚ ਵੀ ਨਿਯੁਕਤੀ ਤੇ ਰਾਖ ਤੇ ਲਿਆ ਗਿਆ ਸੀਗਾ। ਉਹਨਾਂ ਸਾਡੀ ਟੀਮ ਨੂੰ ਬਹੁਤ ਹੀ ਮਿਹਨਤ ਕਰਵਾਈ ਤੇ ਬਹੁਤ ਹੀ ਅਸੀਂ ਅਨੇਕਾਂ ਮੈਚ ਜਿੱਤੇ। ਇਹਨਾਂ ਦੇ ਨਾਲ ਅਸੀਂ ਪਾਕਿਸਤਾਨ ਵੀ ਗਏ, ਸਾਡੇ ਕਬੱਡੀ ਦੇ ਮੁੱਖ ਕੋਚ ਸਨ। ਅਸੀਂ ਉੱਥੋਂ ਵਰਲਡ ਜੋ ਅਲਾਈ ਕਬੱਡੀ ਟੂਰਨਾਮੈਂਟ ਜਿੱਤਿਆ, ਗੋਲਡ ਮੈਡਲ ਜਿੱਤ ਕੇ ਲਿਆਏ ਸੀ ਇੰਡੀਆ ਦੇ ਲਈ।
ਇੰਡੀਆ ਦੇ ਲਈ ਇਹਨਾਂ ਨੇ ਕਿੰਨੀਆਂ ਟੀਮਾਂ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਨੇ ਹੁਣ ਤੱਕ, ਕਿੰਨੇ ਕੁ ਟੂਰਨਾਮੈਂਟ ਨੇ ਜਿਹੜੇ ਖਿਡਾਏ ਨੇ ਖਿਡਾਰੀਆਂ ਨੇ?
ਗਿਣਤੀ ਨਹੀਂ ਕੀਤੀ ਜਾ ਸਕਦੀ ਜਿੰਨੇ ਕਿ ਇਹਨਾਂ ਨੇ ਟੂਰਨਾਮੈਂਟ ਖਿਲਾਏ ਨੇ ਤੇ ਜਿੱਤੇ ਨੇ, ਤੇ ਅਨੇਕਾਂ ਹੀ ਪਲੇਅਰ ਇਹਨਾਂ ਨੇ ਆਪਣੇ ਇੱਥੇ ਅਕੈਡਮੀ ਦੇ ਵਿੱਚ ਤਿਆਰ ਕੀਤੇ ਨੇ। ਸਾਰਾ।
ਮੇਰਾ ਨਾਮ ਹਰਜੀਤ ਸਿੰਘ ਚਾਹਲ ਹੈ ਜੀ। ਉਹਨਾਂ ਦਾ ਪੂਰਾ ਨਾਮ ਕਬੱਡੀ ਕੋਚ ਸ਼੍ਰੀ ਦੇਵ ਦੇਵੀ ਦਿਆਲ ਜੀ ਸ਼ਰਮਾ ਸੀਗਾ ਤੇ ਇਹ ਬਹੁਤ ਟਾਈਮ ਤੋਂ, ਸਾਡੇ ਤਾਂ ਬਚਪਨ ਤੋਂ ਵੀ ਪਹਿਲਾਂ ਤੋਂ ਇਹ ਕਬੱਡੀ ਨੂੰ ਪ੍ਰਮੋਟ ਕਰ ਰਹੇ ਸੀਗੇ।
ਕੀ ਅਚਾਨਕ ਹੋਇਆ ਤੇ ਕਿੰਨੀ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਉਮਰ ਲਗਭਗ ਛਿਹੱਤਰ ਸਾਲ ਸੀਗੀ। ਦੋ ਦਿਨ ਤੋਂ ਸ਼ੂਗਰ ਦਾ ਅਟੈਕ ਆਇਆ ਜੀ। ਉਹ ਤੋਂ ਬਾਅਦ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਸੀਗੇ ਤੇ ਅੱਜ ਮਾਰਨਿੰਗ ਟਾਈਮ ਇਹ ਸੰਸਾਰ ਨੂੰ ਅਲਵਿਦਾ ਆਖ ਗਏ।
ਮਾਲਵੇ ਕਾਲਜ ਦੀ ਟੀਮ ਮਸ਼ਹੂਰ ਰਹੀ ਆ, ਅਹ ਇਹਦੇ ਵਿੱਚ ਵੀ ਇਹਨਾਂ ਦਾ ਯੋਗਦਾਨ ਸੀਗਾ?
ਹਾਂਜੀ, ਸਭ ਤੋਂ ਪਹਿਲਾਂ ਮਾਲਵਾ ਕਾਲਜ ਦੀ ਜਿਹੜੀ ਟੀਮ ਸੀਗੀ ਤੇ ਉਹਨੂੰ ਇਹਨਾਂ ਨੇ ਪ੍ਰੈਕਟਿਸ ਕਰਾਈ ਆ ਤੇ ਉਹ ਤੋਂ ਬਾਅਦ ਇਸ ਟਾਈਮ ਹੁਣ ਇਹਨਾਂ ਦੇ ਬੇਟੇ ਦੇ ਨਾਂ ਤੇ ਅਲੰਕਾਰ ਟੋਨੀ ਕਬੱਡੀ ਅਕੈਡਮੀ ਚੱਲ ਰਹੀ ਆ ਤੇ ਇੱਥੇ ਕਾਫੀ ਸੈਂਕੜੇ ਪਲੇਅਰਾਂ ਨੇ ਐਕਸਰਸਾਈਜ਼ ਕੀਤੀ ਆ ਤੇ ਅੱਜ ਵੀ ਪੱਚੀ ਤੀਹ ਮੁੰਡੇ ਆਲਰੇਡੀ ਇੱਥੇ ਰਹਿੰਦੇ ਆ ਤੇ ਬਾਕੀ ਆਲੇ ਦੁਆਲੇ ਪਿੰਡਾਂ ਤੋਂ ਆ ਕੇ ਐਕਸਰਸਾਈਜ਼ ਕਰਦੇ ਨੇ ਸਵੇਰੇ ਸ਼ਾਮ।
ਪੰਜਾਬ ਕ- ਕਬੱਡੀ ਫੈਡਰੇਸ਼ਨ 'ਚ ਕੀ ਯੋਗਦਾਨ ਸੀ ਇਹਨਾਂ ਦਾ?
ਇਹਨਾਂ ਦਾ ਇਹ ਕਬੱਡੀ ਦੇ ਬਾਬਾ ਬੋਹੜ ਸੀਗੇ ਜੀ। ਇਹਨਾਂ ਦਾ ਬਹੁਤ ਵੱਡੀ ਦੇਣ ਆ ਕਬੱਡੀ ਨੂੰ ਤੇ ਹਜ਼ਾਰਾਂ ਹੀ ਪਲੇਅਰਾਂ ਨੇ ਇਹਨਾਂ ਦੇ ਕੋਲ ਐਕਸਰਸਾਈਜ਼ ਕਰਕੇ ਅੰਤਰਰਾਸ਼ਟਰੀ ਪੱਧਰ ਤੱਕ ਖੇਡੇ ਆ ਤੇ ਅੱਜ ਵੀ ਖੇਡ ਰਹੇ ਆ। ਇਹਨਾਂ ਦੇ ਜਾਣ ਨਾਲ ਇਲਾਕੇ ਨੂੰ ਨਹੀਂ, ਪੰਜਾਬ ਨੂੰ ਜਾਂ ਹਰਿਆਣੇ ਦੇ ਪਲੇਅਰ, ਰਾਜਸਥਾਨ ਤੋਂ ਪੂਰੀ ਇੰਡੀਆ ਦੀ ਕਬੱਡੀ ਨੂੰ ਬਹੁਤ ਵੱਡਾ ਘਾਟਾ ਪਿਆ।